ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਆਦੇਕਾਲੀ। ਪਿੰਡ ਵਿੱਚ ਸਰਦਾਰ ਜਗਤ ਸਿੰਘ ਦੀ ਯਾਦ ਵਿੱਚ ਆਹ ਹਾਲ ਤੇ ਪੁਰਾਤਨ ਗੇਟ ਬਣਿਆ ਹੋਇਆ ਹੈ, ਜਿਵੇਂ ਪੁਰਾਣੇ ਸਮਿਆਂ ਵਿੱਚ ਹੁੰਦਾ ਸੀ। ਇਹਨਾਂ ਬਰਾਂਡਿਆਂ ਦੇ ਵਿੱਚ ਪੁਰਾਣੇ ਸਮਿਆਂ ਵਿੱਚ ਸੱਥਾਂ ਲੱਗਦੀਆਂ ਸਨ ਤੇ ਪੂਰੀਆਂ ਰੌਣਕਾਂ ਹੁੰਦੀਆਂ ਸਨ। ਪਰ ਅੱਜ ਇਸ ਬਰਾਂਡੇ ਵਿੱਚ ਚੁੱਪ ਛਾਈ ਹੋਈ ਸੀ, ਜੋ ਕਿ ਆਪਣੇ ਆਪ ਵਿੱਚ ਬਹੁਤ ਕੁਝ ਕਹਿ ਰਹੀ ਸੀ। ਇਸ ਗੇਟ ਨੂੰ ਪਾਰ ਕਰਦਿਆਂ ਹੀ ਇੱਕ ਖੁੱਲ੍ਹੀ ਜਿਹੀ ਗਲੀ ਸੀ ਤੇ ਗੇਟ ਦੇ ਬਿਲਕੁਲ ਨਾਲ ਇੱਕ ਪੁਰਾਣਾ ਘਰ, ਜੋ ਕਿ ਨਾਨਕਸ਼ਾਹੀ ਇੱਟ ਦਾ ਬਣਿਆ ਹੋਇਆ ਸੀ, ਜੋ ਸਾਡੀ ਖਿੱਚ ਦਾ ਕੇਂਦਰ ਬਣਿਆ। ਘਰ ਦੇ ਦਰਵਾਜ਼ੇ ਦੇ ਉੱਪਰ ਬਹੁਤ ਸੋਹਣੀ ਚਿੱਤਰਕਾਰੀ ਕੀਤੀ ਹੋਈ ਸੀ, ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੀ ਤੇ ਬਹੁਤ ਹੀ ਮਨਮੋਹਕ ਦ੍ਰਿਸ਼ ਬਣਾਇਆ ਹੋਇਆ ਸੀ। ਸਭ ਤੋਂ ਅੱਗੇ ਦੋ ਪੈਦਲ ਨਿਸ਼ਾਨਚੀ ਸਿੰਘ ਸਨ। ਇੱਕ ਨਿਸ਼ਾਨ ਸਾਹਿਬ ਉੱਪਰ ਸਤਿ ਸ਼੍ਰੀ ਅਕਾਲ ਤੇ ਦੂਜੇ ਨਿਸ਼ਾਨ ਸਾਹਿਬ ਉੱਪਰ ਗੁਰਵਰ ਅਕਾਲ ਲਿਖਿਆ ਹੋਇਆ ਸੀ। ਉਹਨਾਂ ਤੋਂ ਬਾਅਦ ਨੀਲੇ ਤੇ ਸ਼ਾਹ ਸਵਾਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਨ ਤੇ ਗੁਰੂ ਸਾਹਿਬ ਦੇ ਪਿੱਛੇ ਤਿੰਨ ਪੈਦਲ ਸਿੰਘ ਹੋਰ ਸਨ, ਜਿਨ੍ਹਾਂ ਵਿੱਚ ਇੱਕ ਨੇ ਮਹਾਰਾਜ ਉੱਪਰ ਛਤਰ ਤਾਣਿਆ ਹੋਇਆ ਸੀ ਤੇ ਦੂਜਾ ਸਿੰਘ ਚੌਰ ਕਰ ਰਿਹਾ ਸੀ ਤੇ ਤੀਜੇ ਸਿੰਘ ਦੇ ਕੋਲ ਸ਼ਸਤਰ ਫੜਿਆ ਹੋਇਆ ਸੀ। ਘਰ ਦੀ ਬਾਹਰੀ ਦਿੱਖ ਬਹੁਤ ਹੀ ਸੋਹਣੀ ਸੀ। ਸਾਡਾ ਦਿਲ ਕੀਤਾ ਅੰਦਰੋਂ ਵੀ ਜ਼ਰੂਰ ਦੇਖਿਆ ਜਾਵੇ। ਅੰਦਰ ਜਾ ਕੇ ਵੇਖਿਆ ਤਾਂ ਸਾਰਾ ਘਰ ਹੀ ਢਹਿ ਢੇਰੀ ਹੋਇਆ ਪਿਆ ਸੀ, ਜੋ ਕਿ ਆਪਣੇ ਲੰਮੇਰੇ ਸਫ਼ਰ ਦੀ ਕਹਾਣੀ ਕਹਿ ਰਿਹਾ ਸੀ। ਪਤਾ ਨਹੀਂ ਕਿੰਨੇ ਦੁੱਖ ਸੁੱਖ, ਕਿੰਨੇ ਮੌਸਮ, ਕਿੰਨੇ ਬਚਪਨ, ਜਵਾਨੀ ਤੇ ਬੁਢਾਪੇ ਇਸ ਘਰ ਵਿੱਚ ਬੀਤ ਕੇ ਚਲੇ ਗਏ, ਪਰ ਇਹ ਢਹਿ ਢੇਰੀ ਹੋਇਆ ਘਰ ਅੱਜ ਵੀ ਉਹਨਾਂ ਯਾਦਾਂ ਨੂੰ ਸੰਭਾਲੀ ਬੈਠਾ ਹੈ। ਚਾਰ ਖਣ ਵਾਲੀ ਛੱਤ ਦੇ ਇਸ ਕਮਰੇ ਵਿੱਚੋਂ ਛੱਤ ਦਾ ਇੱਕ ਖਣ ਡਿੱਗਿਆ ਹੋਇਆ ਸੀ ਤੇ ਕੰਧਾਂ ਵੀ ਢਹਿ ਢੇਰੀ ਹੋਈਆਂ ਪਈਆਂ ਸਨ। ਪਿੱਛੋਂ ਇੱਕ ਕਮਰੇ ਦਾ ਦਰਵਾਜ਼ਾ ਹੋਰ ਨਜ਼ਰੀ ਪੈ ਰਿਹਾ ਸੀ ਤੇ ਇੱਕ ਦਰਵਾਜ਼ਾ ਸੱਜੇ ਹੱਥ ਵੱਲ ਸੀ। ਮੈਂ ਇਹ ਸਭ ਸੋਚ ਹੀ ਰਿਹਾ ਸੀ, ਉਦੋਂ ਤੱਕ ਹਰਪ੍ਰੀਤ ਸਿੰਘ ਕੁਝ ਪੁਰਾਣੀਆਂ ਫੋਟੋਆਂ ਕੱਢ ਕੇ ਲੈ ਆਇਆ। ਇਹ ਦੇਖ ਕੇ ਮੈਂ ਹੋਰ ਸੋਚੀਂ ਪੈ ਗਿਆ, ਪਤਾ ਨਹੀਂ ਇਹ ਲੋਕ ਕੌਣ ਸਨ, ਅੱਜ ਇਸ ਘਰ ਦੇ ਮਾਲਕ ਕਿੱਥੇ ਹੋਣਗੇ। ਪਹਿਲੀ ਫੋਟੋ ਵਿੱਚ ਇੱਕ ਸਰਦਾਰ ਤੇ ਇੱਕ ਮੋਨਾ ਨੌਜਵਾਨ ਸੀ। ਬਲੈਕ ਐਂਡ ਵਾਈਟ ਇਹ ਫੋਟੋਆਂ ਬਹੁਤ ਹੱਦ ਤੱਕ ਖਰਾਬ ਹੋ ਚੁੱਕੀਆਂ ਸਨ। ਦੂਜੀ ਫੋਟੋ ਇੱਕ ਨੌਜਵਾਨ ਫੌਜੀ ਸਰਦਾਰ ਦੀ ਸੀ, ਜੋ ਉਸਨੇ ਆਪਣੀ ਵਰਦੀ ਵਿੱਚ ਖਿਚਵਾਈ ਹੋਈ ਸੀ। ਇਸ ਤਰ੍ਹਾਂ ਸਾਨੂੰ ਕਈ ਫੋਟੋਆਂ ਮਿਲੀਆਂ। ਅਸੀਂ ਸੋਚ ਰਹੇ ਸੀ, ਪਤਾ ਨਹੀਂ ਇਹ ਫੋਟੋਆਂ ਵਾਲੇ ਲੋਕ ਅੱਜ ਕਿੱਥੇ ਹੋਣਗੇ। ਇਹ ਬੱਚੇ ਜਵਾਨ ਤੇ ਜਵਾਨ ਬੁਢਾਪੇ ਵਿੱਚ ਪੈਰ ਧਰ ਗਏ ਹੋਣਗੇ। ਫਿਰ ਸਾਨੂੰ ਇੱਕ ਫੋਟੋ ਹੋਰ ਲੱਭੀ। ਇਹਦੇ ਵਿੱਚ ਤਿੰਨ ਗੱਭਰੂ ਸਰਦਾਰ ਨੌਜਵਾਨਾਂ ਨੇ ਸੋਹਣੀਆਂ ਦਸਤਾਰਾਂ ਸਜਾਈਆਂ ਹੋਈਆਂ ਸਨ ਤੇ ਵੱਡੀ ਗੱਲ ਇਹ ਸੀ, ਇਸ ਫੋਟੋ ਤੇ ਇੱਕ ਤਰੀਕ ਲਿਖੀ ਹੋਈ ਸੀ, ਦਸੰਬਰ 1955, ਤੇ ਨਾਲ ਹੀ ਇਹਨਾਂ ਤਿੰਨਾਂ ਸਰਦਾਰਾਂ ਦੇ ਨਾਮ ਤੇ ਪਿੰਡ ਲਿਖੇ ਹੋਏ ਸਨ।
ਸਰਦਾਰ ਸੀਤਲ ਸਿੰਘ ਔਜਲਾ, ਬੋਪਾਰਾਏ ਕਲਾਂ, ਸਰਦਾਰ ਸਰੈਣ ਸਿੰਘ ਬੱਬ ਯੂਕੇ, ਸਰਦਾਰ ਜਰਨੈਲ ਸਿੰਘ ਕੈਲੇ, ਜੋ ਕਿ ਇਸੇ ਪਿੰਡ ਆਦੇ ਕਾਲੀ ਦੇ ਸਨ। ਸੋ ਸਾਨੂੰ ਹੋਰ ਵੀ ਤਸਵੀਰਾਂ ਮਿਲੀਆਂ। ਸੋ ਆਪ ਨੂੰ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਮੈਂਟਾਂ ਵਿੱਚ ਆਪਣਾ ਪਿੰਡ ਵੀ ਜ਼ਰੂਰ ਲਿਖਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਬਾਈ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਵਾਲਾ ਬਟਨ ਦੱਬ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।